ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਤੁਸੀਂ ਸਾਰੀਆਂ ਭੈਣਾਂ ਠੀਕ ਠਾਕ ਹੋਵੋਗੀਆਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਤੰਦਰੁਸਤੀਆਂ ਬਖਸ਼ੇ, ਸਦਾ ਅੰਗ ਸੰਗ ਸਹਾਈ ਹੋਵੇ। ਮੈਂ ਸੁਖਵਿੰਦਰ ਕੌਰ ਛਾਬੜਾ ਭੈਣ, ਮੈਂ ਵੀ ਸੋਚਿਆ ਮੈਂ ਵੀ ਕੁਛ ਚਿਰ ਜ਼ਿੰਦਗੀ ਭੈਣਾਂ ਨਾਲ ਰਲ ਕੇ ਸੁੱਖ ਦੀ ਜ਼ਿੰਦਗੀ ਜਿਉਂ ਲਾਂ, ਜਿਉਂ ਜੰਮੀ ਦੁੱਖਾਂ 'ਚ ਹੀ ਆ। ਇਸ ਪਾਸੇ ਮੈਨੂੰ ਵੀ ਉਹ ਛੋਟੀਆਂ ਛੋਟੀਆਂ ਦੋ ਧੀਆਂ ਧੀਆਂ ਨੇ ਲਾਇਆ, ਉਹ ਵੀ ਧੀਆਂ ਹੀ ਹੁੰਦੀਆਂ ਜਦੋਂ ਮਾਂ ਕਹਿ ਦੇਣ। ਕਮੈਂਟ ਕਰਕੇ ਦੱਸਿਆ ਕਰੋ ਜਦੋਂ ਗੀਤ ਬੋਲੀਆਂ ਜਾਂ ਕੋਈ ਵੀ ਇੱਥੇ ਠੀਕ ਨਹੀਂ ਗਾ, ਉਹ ਫਿਰ ਮੈਂ ਅੱਗੇ ਹੋਰ ਮਨ ਨੂੰ ਸਮਝਾਵਾਂ ਅਤੇ ਹੋਰ ਅੱਗੇ ਵਧੀਆ ਕਰਕੇ ਪਾਵਾਂ। ਸੁਣੋ ਲੋਕ ਗੀਤ ਮਾਵਾਂ ਧੀਆਂ ਦਾ। ਵੀਰ ਲੰਮੀਆਂ ਵੀਰ ਕੱਚੀਆਂ ਸਵਾਤਾਂ ਵੇ, ਵੇ ਵਿੱਚ ਗਾ ਗਾਡਰ ਹੈ ਨੀ, ਵੀਰ ਕੱਚੀਆਂ ਸਵਾਤਾਂ ਵੇ, ਵਿੱਚ ਗਾਡਰ ਹੈ ਨੀ। ਵੀਰ ਮਾਪਿਆਂ ਤੋਂ ਬਾਝੋਂ ਵੇ, ਵੇ ਪੇਕੇ ਆਦਰ ਹੈ ਨੀ, ਵੀਰ ਮਾਪਿਆਂ ਤੋਂ ਬਾਝੋਂ ਵੇ, ਇਹ ਪੇਕੇ ਆਦਰ ਹੈ ਨੀ। ਵੀਰ ਕੱਚੀਆਂ ਸਵਾਤਾਂ ਵੇ, ਇਹ ਵਿੱਚ ਨਿੱਕ ਸਕ ਹੈ ਨੀ, ਵੀਰ ਕੱਚੀਆਂ ਸਵਾਤਾਂ ਵੇ, ਇਹ ਵਿੱਚ ਨਿੱਕ ਸੁੱਖ ਹੈ ਨੀ। ਵੀਰ ਮਾਵਾਂ ਤੋਂ ਬਾਝੋਂ ਵੇ, ਇਹ ਪੇਕੀ ਦੁੱਖ ਸੁੱਖ ਹੈ ਨੀ, ਵੀਰ ਮਾਵਾਂ ਤੋਂ ਬਾਝੋਂ ਵੇ, ਵੇ ਪੇਕੀ ਦੁੱਖ ਸੁੱਖ ਹੈ ਨੀ। ਵੀਰ ਕੱਚੀਆਂ ਸਵਾਤਾਂ ਵੇ, ਇਹ ਲੰਮਾ ਵੇੜਾ, ਵੀਰ ਕੱਚੀਆਂ ਸਵਾਤਾਂ ਵੇ, ਇਹ ਲੰਮਾ ਗੇੜਾ। ਵੀਰ ਮਾਪਿਆਂ ਬਾਝੋਂ ਵੇ ਕੋਈ ਨਾ ਮਾਰੇ ਧੀਆਂ ਕੋਲੇ ਗੇੜਾ। ਵੀਰ ਮਾਪਿਆਂ ਬਾਝੋਂ ਵੇ ਵੇ ਕੋਈ ਮਾਰੇ ਨਾ ਧੀਆਂ ਕੋਲੇ ਗੇੜਾ। ਵੀਰ ਕੱਚੀਆਂ ਸਵਾਤਾਂ ਵੇ ਇਹ ਵਿੱਚ ਗਾਡਰ ਨੀ।